ਆਸੀਂ ਖੜੇ ਆ ਰਕਬਾ ਅਰਸੂਲਪੁਰ ਦੇ ਵਿੱਚ ਤੇ ਆ ਤੁਹਾਨੂੰ ਇੱਥੋਂ ਦੇ ਜਿਹੜੇ ਹੁਣ ਦੇ ਹਾਲਾਤ ਆ ਕੁਛ ਪਾਣੀ ਲੱਥਨ ਤੋਂ ਬਾਅਦ ਦੇ ਹਾਲਾਤ ਆ ਆ ਦੇਖੋ ਆ ਜਿਹੜੀ ਕੋਠੀ ਸੀ ਇਹ 12 ਫੁੱਟ ਉਚਾਈ ਤੇ ਸੀ ਆ ਜਿੰਦਰਾ ਲੱਗਾ ਤੁਹਾਨੂੰ ਦਿਖਾਣਾ ਤੇ ਇਹਦੇ ਵਿੱਚ 6-6 ਫੁੱਟ ਰੇਤਾ ਪੈ ਗਈ ਆ ਇਹ ਜਿਹੜੀ ਇਹ ਰੇਤਾ ਪਈ ਆ ਨਾ ਤਾਂ ਇਹ ਕਿਸੇ ਬੰਨੇ ਜਾ ਸਕਦੀ ਆ ਨਾ ਨਿਕਲ ਸਕਦੀ ਆ ਕਿਉਂਕਿ ਫਸਲ ਮਰੀ ਗਈ ਆ ਕਿਸਾਨਾਂ ਕੋਲੇ ਕੋਈ ਸਾਧਨ ਨਹੀਂ ਬਚਿਆ ਇਹਨੂੰ ਕੱਢਣ ਦਾ ਤੇ ਮੈਂ ਵੀਰ ਨੂੰ ਕਹੂਗਾ ਵੀ ਇੱਧਰ ਵੀ ਵਿਖਾ ਦਿਓ ਕਿਵੇਂ ਟੋਏ ਪਏ ਆ ਜਮੀਨਾਂ ਦੇ ਵਿੱਚ ਆ ਜਿਹੜੀ ਤੁਹਾਨੂੰ ਵਿਖਾਉਂਦੇ ਆ ਲੋਕੇਸ਼ਨ ਇਹ ਇੱਥੇ ਮੋਟਰ ਸੀ ਤੇ ਆ ਤੁਸੀਂ ਦੇਖ ਸਕਦੇ ਜੂ ਆ ਜਿਹੜਾ 5 ਤੋਂ 6 ਫੁੱਟ ਜਿਹੜੀ ਇੱਥੇ ਰੇਤਾ ਪੈ ਗਈ ਆ ਆ ਟਰਾਂਸਫਰ ਮਾ ਵਿਖਾ ਦੇ ਵੀਰ ਇਧਰਲੇ ਪਾਸੇ ਆ ਸਾਰੇ ਜਿੰਨਾ ਵੀ ਏਰੀਆ ਬਚਿਆ ਵਾ ਕੋਈ 100 ਤੋਂ 200 ਕਿੱਲਾ ਵਾ ਅ ਘੇਰੇ ਘੇਰੇ ਕੈਮਰਾ ਘਮਾ ਦੇ ਮੇਰਾ ਵੀਰ ਸਾਰੇ ਤੇ ਇਹ ਸਾਰੇ ਇਹੋ ਇਸੇ ਤਰ੍ਹਾਂ ਦੇ ਹਾਲਾਤ ਬਣੇ ਫਿਰਦੇ ਤੇ ਸਾਡੀ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਵਾ ਜਿੰਨੇ ਵੀ ਐਨ ਆਰ ਆਈ ਭਰਾ ਵਾ ਜਿੰਨੇ ਵੀ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰ ਰਹੇ ਵੀਰ ਆ ਉਹਨਾਂ ਨੂੰ ਅਪੀਲ ਆ ਸਾਡੀ ਵੀ ਇੱਥੇ ਰਕਬਾ ਰਸੂਲਪੁਰ ਤੇ ਰਕਬਾ ਰਾਮ ਸਿੰਘ ਵਾਲੇ ਦੇ ਵਿੱਚ ਬਹੁਤ ਗਰੇ ਹਾਲਾਤ ਆ ਇੱਥੇ ਸਾਡੇ ਕਿਸਾਨਾਂ ਦੀ ਆਣ ਕੇ ਸਾਰ ਲਈ ਜਾਵੇ ਇੱਥੇ ਮੌਕੇ ਤੇ ਵਿజిਟ ਕਰਕੇ ਏਰੀਆ ਦੇਖ ਕੇ ਉਸ ਤੋਂ ਬਾਅਦ ਕੋਈ ਵੀ ਸੇਵਾ ਉਸ ਤੋਂ ਬਾਅਦ ਆਰੰਭ ਕੀਤੀ ਜਾਵੇ ਕਿਉਂਕਿ ਇੱਥੇ ਬਹੁਤ ਹਾਲ ਬਿਹਤਰ ਹੋ ਗਿਆ ਕਿਉਂਕਿ ਕੁਝ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਆ ਗਈ ਆ ਬਾਕੀ ਰਹਿੰਦੀ ਜ਼ਮੀਨ ਦੇ ਵਿੱਚ ਰੇਤ ਆ ਜਾਨੀ ਕਿ ਸਿਲਟ ਪੈ ਗਈ ਆ ਤੇ ਅਸੀਂ ਇਹੋ ਹੀ ਬੇਨਤੀ ਕਰਾਂਗੇ ਇਹਨਾਂ ਕਿਸਾਨਾਂ ਕੋਲੇ ਅਗਲਾ ਕੋਈ ਵੀ ਸਾਧਨ ਨਹੀਂ ਹੈਗਾ ਕਮਾਈ ਦਾ ਇਹੋ ਜ਼ਮੀਨਾਂ ਹੀ ਆ ਕਿ ਤਾਂ ਜੋ ਜੋ ਕਣਕ ਬੀਜ ਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ ਜਿਹੜੀ ਬਚਦੀ ਜ਼ਮੀਨ ਦਾ ਜੇ ਜੇ ਕਿਸੇ ਵੀਰ ਨੇ ਇੱਥੇ ਆਉਣ ਦੀ ਲੋਕੇਸ਼ਨ ਲੈਣੀ ਹੋਵੇ ਅਸੀਂ ਕੰਟੈਕਟ ਨੰਬਰ ਇੱਕ ਬੋਲ ਦਾਂਗੇ ਕਿਉਂਕਿ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਫਿਰ ਕੋਈ ਵੀ ਸੇਵਾ ਆਰੰਭ ਕੀਤੀ ਜਾਵੇ ਅਸੀਂ ਨੰਬਰ ਬੋਲ ਦਿੰਨੇ ਜੇ ਕਿਸੇ ਵੀਰ ਨੇ ਇੱਥੇ ਪਹੁੰਚਣਾ ਹੋਵੇ ਤੇ ਉਹਨੂੰ ਲੋਕੇਸ਼ਨ ਦੱਸ ਦਾਂਗੇ ਅਸੀਂ ਇੱਥੋਂ ਦੀ 8727035467 872703546 ਸਾਡੇ ਨਾਲ ਸੰਪਰਕ ਕਰਕੇ ਇੱਥੇ ਪਹੁੰਚ ਕੇ ਇਥੋਂ ਏਰੀਆ ਵੇਖ ਕੇ ਉਸ ਹਿਸਾਬ ਦੀ ਸੇਵਾ ਜਿਵੇਂ ਕਿ ਬੀਜ ਖਾਦ ਦੀ ਡੀਜ਼ਲ ਦੀ ਚਾਹ ਟਰੈਕਟਰਾਂ ਦੀ ਸੇਵਾ ਇੱਥੇ ਕੀਤੀ ਜਾਵੇ ਤੇ ਤੁਹਾਨੂੰ ਕੋਈ ਇਥੋਂ ਦੇ ਹਾਲਾਤ ਦਿਖਾਉਣੇ ਚਾਹਣੇ ਆ ਆ ਦੇਖੋ ਸਾਡੀ ਬਦਕਿਸਮ ਦੀ ਆ ਪੱਕਿਆ ਹੋਇਆ ਝੋਨਾ ਸੀ ਤੇ ਜਿੰਨੂੰ ਵੱਢਣ ਦਾ ਟਾਈਮ ਸੀ ਤੇ ਆ ਦੇਖੋ ਆ ਰੇਤਾ ਆ ਲੱਗਿਆ ਹੀ ਮੇਰਾ ਵੀਰ ਮੜਿਆ ਦਿਖਾਈਏ ਆ ਰੇਤਾ ਜਿਹੜੀ ਜਿਹੜੀ ਧੋਨੇ ਵਾਲੀ ਜ਼ਮੀਨ ਸੀ ਉਹਦੇ ਵਿੱਚ 6 6 7 7 ਫੁੱਟ ਰੇਤਾ ਚੜਗੀ ਆ ਤੇ ਕੁਝ ਜ਼ਮੀਨਾਂ ਜਿਹੜੀਆਂ ਆ ਇਧਰੋਂ ਢਾਹ ਘਤੀ ਆ ਆ ਜਿਹੜੀ ਤਕਰੀਬਨ 550 ਏਕੜ ਰਕਬਾ ਵਾਰ ਆਰਮ ਸਿੰਘ ਵਾਲੇ ਦਾ ਤੇ ਵੱਧ ਤੋਂ ਵੱਧ ਜੇ ਬਚਿਆ ਹੋਗਾ ਤੇ 30 ਤੋਂ 40 ਕਿੱਲੇ ਜ਼ਮੀਨ ਬਚੀ ਆ ਆਰਮ ਸਿੰਘ ਵਾਲੇ ਦੀ ਬਾਕੀ ਤਕਰੀਬਨ ਇੰਦਰਿਆ ਦੇ ਵਿੱਚ ਚਲੇ ਗਈ ਆ ਤੇ ਸਾਡੀ ਪੀਲ ਆ ਸਾਧ ਸੰਗਤ ਨੂੰ ਜੀ ਨਿਯਮੀ ਐਨ ਜੀਓ ਆ ਸਮਾਜ ਸੇਵੀ ਸੰਸਥਾ ਵਾ ਐਨ ਆਰ ਆਈ ਭਰਾ ਵਾ ਉਹਨਾਂ ਨੂੰ ਅਪੀਲ ਆ ਵੀ ਇੱਥੇ ਸਾਡੇ ਵੱਧ ਤੋਂ ਵੱਧ ਮਤ ਦਿੱਤੀ ਜਾਵੇ ਸਾਡੇ ਏਰੀਏ ਦੀ ਤਾਂ ਜੋ ਜਿਹੜੀ ਜ਼ਮੀਨ ਬਚੀ ਆ ਉਹਦੇ 'ਚ ਕੋਈ ਆਪਣਾ ਕੋਈ ਖਾਨ ਜੋਗਾ ਜੀ ਪਾਲਗੁਜ਼ਾਰਾ ਕਰ ਸਕਣ ਜੀਆਂ ਵਾਸਤੇ